ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਾਰਿਆਂ ਨੂੰ।
ਸ਼ਾਂਤਮਈ ਕੱਲ੍ਹ ਤਾਂ ਨਾ ਅਸਾਂ ਫੈਸਲਾ ਕਰ ਲਿਆ, ਡੱਲੇਵਾਲ ਸਾਹਿਬ, ਮੈਂ, ਪ੍ਰੇਮ ਸਾਹਿਬ, ਜਿਹੜੇ ਚਾਰ ਪੰਜ ਅਸੀਂ ਸੀਨੀਅਰ ਸੀ, ਤੇ ਦੇਖ ਦੇ ਅਸੀਂ ਚਲੇ ਗਏ।
ਹਾਂ। ਹਾਂ। ਅੱਛਾ।
ਉੱਥੋਂ ਦੇ ਹਾਲਾਤ ਬੜੇ ਵਿਸਫੋਟਕ ਸੀ।
ਹਾਂ।
ਅਸੀਂ ਜਨਤਾ ਨੂੰ ਅਪੀਲ ਕੀਤੀ ਵੀ ਅਸੀਂ ਬਜ਼ੁਰਗ ਬੰਦੇ ਆ, ਅਸੀਂ ਅੱਗੇ ਲੱਗਾਂਗੇ, ਉਹਨਾਂ ਲੋਕਾਂ ਨੂੰ ਸ਼ਾਂਤ ਕਰਾਂਗੇ, ਬੱਚਿਆਂ ਨੂੰ
ਅੱਛਾ।
ਦੇਖੀਏ ਭਰਾਵਾ।
ਸ਼ਾਂਤ ਕਰਾਂਗੇ, ਤੁਸੀਂ ਬਹੋ, ਅਸੀਂ ਤੁਹਾਨੂੰ ਮੌਕਿਆਂ ਮੁਤਾਬਕ ਜਿਵੇਂ ਦੇ ਅੱਜ ਦੇ ਹਾਲਾਤ ਨੇ ਅਸੀਂ ਕੁਝ ਦੇਵਾਂਗੇ।
ਹਾਂ।
ਠੀਕ, ਬਸ ਅਸੀਂ ਅੱਗੇ ਲੱਗੇ ਆ।
ਮੈਂ ਚਲੋ।
ਸੀਆਈਡੀ ਹੁੰਦੀ ਉਧਰੋਂ ਮੈਂ ਤਾਂ ਉਹਨਾਂ ਕਰਕੇ ਵੀ ਅੱਜ ਪਹਿਲੋਂ ਅੱਗੇ ਲੱਗ ਗਏ ਜੀ ਵੀ ਪਬਲਿਕ ਬਹੁਤ ਜ਼ਿਆਦਾ ਹੈ। ਪਰ ਅੰਧਾ ਧੁੰਦ ਗੋਲੀਬਾਰੀ, ਫਾਇਰ, ਕੱਲ੍ਹ ਤੇ ਰਿਵਾਲਵਰ ਤੇ ਫਾਇਰ ਵੀ ਲੱਗੇ, ਮੁੰਡਾ ਜਿਹੜਾ ਬਠਿੰਡੇ ਦਾ ਸ਼ਹੀਦ ਹੋਇਆ
ਉਹ ਕਹਿੰਦੇ ਰਿਵਾਲਵਰ ਦਾ ਫਾਇਰ ਦੱਸਿਆ ਡਾਕਟਰ ਨੇ।
ਉਹਨਾਂ ਦੀਆਂ ਫੋਰਸਾਂ ਪ੍ਰਾਈਵੇਟ ਹੁੰਦੀਆਂ ਨੇ ਬੀਜੇਪੀ ਆਏ
ਤੇ ਤੁਹਾਨੂੰ ਕੀ ਇਹ ਫਿਰ ਗੈਸ ਤੇ ਹਾਂਜੀ।
ਅਸਲ ਤਾਂ ਗੱਲ ਹੈ, ਜ਼ਿੰਦਗੀ ਦੇ ਵਿੱਚ ਸਾਲੀ ਗੈਸ ਗੂਸ ਦੇ ਵਿੱਚ ਹੀ ਤਾਂ ਬੜੀ ਵਾਰੀ ਲੰਘੇ ਆ ਵੀ ਇਹ ਤਾਂ ਗੱਲ ਹੈ ਨਹੀਂ ਕਿ ਗੈਸ ਇੰਨਾ ਕੁਛ ਕਰ ਜੂਏ। ਜਦੋਂ ਅਸੀਂ ਗਏ, ਅਸੀਂ ਅਨਾਉਂਸਮੈਂਟ ਕਰਕੇ ਗਏ ਆ ਜਦੋਂ ਮੈਂ।
ਹਾਂ, ਦਿੱਲੀ ਤੋਂ ਆਉਣਾ ਹੋਇਆ ਪੂਰਾ ਪਰਿਵਾਰ ਵੀ ਨਾਲ ਗੁਰਦਾਸਪੁਰ ਚਲੇ ਗਏ ਉਦੋਂ ਫਿਰ ਪਰ ਉਹ ਮਰ ਜਾਣ ਸੀ ਵਿਚਾਰਾ, 7 ਦਿਨਾਂ ਦੀ ਹੋ ਗਈ।
ਜੁਗਰਾਜ ਵੀ ਉਹ ਘੁਟਾਲ ਵਾਲਾ ਜਿਹੜਾ ਸਰਕਲ ਪ੍ਰਧਾਨ ਆਪਣਾ ਕਰਨ ਸਰਕਲ ਦਾ ਪੋਕਰ ਵਾਲਾ ਵੀ।
ਸੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ Shiromani Akali Dal ਦੇ ਸੀਨੀਅਰ ਲੀਡਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ
ਅੱਛਾ, ਹੁਣ ਆਇਆ ਸੀ ਖਨੌਰੀ ਤੋਂ ਖਨੌਰੀ ਤੋਂ ਆਇਆ ਸੀ ਟੈਲੀਫੋਨ, ਸਾਡੇ ਨਿਆ ਗਾਉਂ ਵਾਲਿਆਂ ਦਾ, ਤੇਈਪੁਰ ਵਾਲਿਆਂ ਦਾ, ਪੰਜ ਛੇ ਬੰਦੇ ਨਾ ਜੀ ਇੱਥੇ ਹਰਿਆਣੇ ਵਾਲੇ ਲੈ ਗਏ।
ਸਮੁੱਚੀ ਪਟਿਆਲਾ Shiromani ਅਕਾਲੀ ਦਲ ਦੀ ਟੀਮ ਦੇ ਨਾਲ
ਉਹ ਉੱਥੇ ਮੈਂ ਭੇਜਿਆ ਸਰਕਾਰ ਹਸਪਤਾਲ ਚ ਨੇ, ਪਤਾ ਨਹੀਂ ਕਿਵੇਂ ਕਰਦੇ ਨੇ, ਉਦੋਂ ਕੀ ਲੈ ਗਏ ਹਰਿਆਣੇ।
ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਚਾਲ ਪੁੱਛਣ ਦੇ ਲਈ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਪੁੱਜੇ ਨੇ। ਸੋ ਗੱਲਬਾਤ ਕਰ ਰਹੇ ਨੇ ਸਰਦਾਰ ਡੱਲੇਵਾਲ ਸਾਹਿਬ ਨਾਲ ਕਿ ਪੂਰੇ ਘਟਨਾਕ੍ਰਮ ਜੋ ਵੀ ਵਾਪਰਿਆ ਹੈਗਾ,
ਨਾਲੇ ਕੋਈ ਨਵੀਆਂ ਮੰਗਾਂ ਨਹੀਂ ਨਾ ਪਾਈਆਂ, ਜਿਹੜੀਆਂ ਮੰਨੀਆਂ ਹੋਈਆਂ
ਹਾਂਜੀ ਹਾਂ।
ਉਹਦੇ ਉੱਤੇ ਵਿਚਾਰ ਚਰਚਾ ਕਰਦੇ ਹੋਏ ਉਹਨਾਂ ਦੇ ਨਾਲ ਸੀਨੀਅਰ ਕਿਸਾਨ ਆਗੂ ਸਤਨਾਮ ਸਿੰਘ ਬਹਿਰੂ ਵੀ ਵਿਚਾਰ ਵਟਾਂਦਰਾ ਕਰਦੇ ਹੋਏ ਨਜ਼ਰ ਆ ਰਹੇ ਨੇ।
ਨੇ। ਗੱਲ ਤਾਂ ਇਹ ਹੈ ਵੀ ਤੁਹਾਡੀਆਂ ਮੰਨੀਆਂ ਹੋਈਆਂ ਲਿਖਤੀ ਸਾਡੇ ਕੋਲ ਏ। ਅਸੀਂ ਇਹਨਾਂ ਦਾ ਜਿਹੜਾ ਫੈਸਲਾ, ਮੈਂ ਤਾਂ ਉੱਧਰ ਖੜਾ ਸੀ ਦੂਜਿਆਂ ਤੇ, ਜਦੋਂ ਇਹਨਾਂ ਨੇ ਫੈਸਲਾ ਕਰ ਲਿਆ ਵੀ ਪਾਰਲੀਮੈਂਟ ਭੰਗ ਹੋਣ ਜਾ ਰਿਹਾ ਹੈ, ਮੰਗਾਂ ਮੰਨੀਆਂ ਨੇ, ਜੇ ਹੁਣ ਨਾ ਕੁਝ ਕੀਤਾ ਤਾਂ ਭੰਗ ਹੋ ਗਿਆ ਤਾਂ ਫਿਰ ਮੰਗਾਂ ਨਹੀਂ ਮੰਨੀਆਂ।
ਤਸਵੀਰਾਂ ਨੇ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਤੋਂ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਦਾ ਹਾਲ ਚਾਲ ਪੁੱਛਣ ਦੇ ਲਈ Shiromani Akali Dal ਦੇ ਸੀਨੀਅਰ ਲੀਡਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਪੁੱਜੇ ਨੇ।
ਮੈਂ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਚਲੋ ਉਹਨਾਂ ਨੇ ਭਰਾਵਾਂ ਨੇ ਫੈਸਲਾ ਕਰ ਲਿਆ, ਆਪਾਂ ਇਕੱਠੇ ਹੋਵੋ ਤੇ ਆਪਾਂ ਪਾਰਲੀਮੈਂਟ ਥੋੜੇ ਦਿਨ ਜਿਹਨੇ ਆਪਾਂ ਪਹਿਲੋਂ ਮੰਨੀਆਂ ਤੇ ਮਨਵਾ ਲਈਏ। ਬਸ ਫਿਰ ਜਦੋਂ ਨਹੀਂ ਮੇਰੀ ਪੇਸ਼ ਗਈ ਆਪਾਂ ਤਾਂ ਫਿਰ ਉਧਰ ਦੇਖੋ।
ਹੱਥ ਤਾਂ ਆ ਗਏ, ਉਹ ਵੀ ਆ ਗਏ ਸੀ ਆਪਣੇ ਰਾਏ ਵੀ ਉਹਨਾਂ ਨੇ।
ਤੇ ਦੁੱਖ ਇਸ ਗੱਲ ਦਾ ਵੀ ਜਦੋਂ ਆਮ ਆਪਾਂ ਸੁਣਦੇ ਆ ਨਾ, ਸਿੱਖ ਨੂੰ ਸਿੱਖ ਨਾ ਮਾਰੇ ਤੇ ਸਿੱਖ ਨਹੀਂ ਮਰਦਾ, ਤੇ ਸਾਡੇ ਇਸ ਅੰਦੋਲਨ ਦਾ ਵੀ ਇਹ ਬਣਿਆ ਮੈਂ।
ਉਹ ਸਤਨਾਮ ਨਾਲ ਮੇਰੀ ਗੱਲ ਹੋਈ ਸੀ, ਕਹਿੰਦਾ ਇੰਨਾ ਕੰਮ ਹਾਂ।
ਡੱਲੇਵਾਲ ਨਾਲ ਗੱਲਬਾਤ ਕਰੀਏ ਕਿ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ।
ਪ੍ਰਧਾਨ ਜੀ, ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕਰਕੇ ਆਏ, ਕਿਵੇਂ ਸਿਹਤ ਉਹਨਾਂ ਦੀ? ਉੱਪਰ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਜੀ ਡੱਲੇਵਾਲ, ਜੋ ਜੇਰੇ ਇਲਾਜ ਹਸਪਤਾਲ ਰਜਿੰਦਰਾ ਦੇ ਵਿੱਚ ਦਾਖਲ ਨੇ, ਉਹਨਾਂ ਦੀ ਖਬਰ ਲੈਣ ਆਇਆ ਸੀ Shiromani Akali Dal ਵੱਲੋਂ। ਔਰ ਮੈਂ ਸਮਝਦਾ ਕਿ ਉਹਨਾਂ ਦੀ ਸਿਹਤ ਠੀਕ ਆ, ਪਰ ਜਿਸ ਤਰੀਕੇ ਨਾਲ ਸਫੋਕੇਸ਼ਨ ਹੋਈ ਉੱਥੇ, ਜਿਸ ਤਰੀਕੇ ਨਾਲ ਉੱਥੇ ਪੇਸ਼ਕਾਰੀ ਕੀਤੀ ਸਰਕਾਰਾਂ ਨੇ, ਮਤਲਬ ਹਰਿਆਣਾ ਸਰਕਾਰ ਵੱਲੋਂ ਵੀ ਔਰ Punjab ਸਰਕਾਰ ਵੱਲੋਂ ਵੀ, ਅਫਸੋਸ ਇਸ ਗੱਲ ਦਾ ਵੀ ਇੰਨੀ ਨਲਾਇਕੀ ਕਹਾਂਗਾ ਮੈਂ ਤਾਂ, ਗੈਰ ਜ਼ਿੰਮੇਵਾਰੀ ਕਹਾਂਗਾ ਔਰ ਬਹੁਤ ਹੀ ਗੈਰ ਇਨਸਾਨੀਅਤ ਵਾਲੀ ਗੱਲ ਸਾਡੇ ਪ੍ਰਸ਼ਾਸਨ ਵੱਲੋਂ, ਸਾਡੀ ਸਰਕਾਰ ਵੱਲੋਂ, ਮਤਲਬ ਹਰਿਆਣਾ ਸਰਕਾਰ ਨਾਲ ਬਿਲਕੁਲ ਕਿਸੇ ਤਰੀਕੇ ਦੀ ਰਾਬਤਾ ਨਾ ਰੱਖਣ ਕਰਕੇ ਡੱਲੇਵਾਲ ਸਾਹਿਬ ਹੋਰੀ, ਬਹਿਰੂ ਸਾਹਿਬ ਹੋਰੀ, ਸਾਰੀ ਜਥੇਬੰਦੀ ਦੇ ਜਿਹੜੇ ਸੀਨੀਅਰ ਮੋਸਟ ਆਗੂ ਸੀ, ਉਹ ਗੱਲਬਾਤ ਕਰਨ ਲਈ ਹਰਿਆਣਾ ਪੁਲਿਸ ਦੇ ਅਧਿਕਾਰੀਆਂ ਨਾਲ ਤੁਰੇ ਸੀ, ਪਰ ਬੁਛਾੜ ਕਰਤੀ ਗੈਸ ਦੇ ਗੋਲਿਆਂ ਦੀ, ਬੁਛਾੜ ਕਰਤੀ ਰਬੜ ਦੀਆਂ ਗੋਲੀਆਂ ਦੀ। ਔਰ ਜਿੰਨਾ ਧੱਕਾ ਨਿਆਂ ਗੈਰ ਜਮਹੂਰੀਅਤ ਗੱਲ ਅੱਜ Punjab ਦੇ ਬਾਰਡਰ ਤੇ ਹੋ ਰਹੀ ਆ, ਇਹ ਬੈਰੀਅਰ ਨੂੰ ਬਾਰਡਰ ਬਣਾਤਾ, ਮਤਲਬ ਸ਼ੰਭੂ ਬੈਰੀਅਰ ਜਿਹੜਾ ਹੈ ਅੱਜ ਬਾਘਾ ਬਾਰਡਰ ਬਣਾ ਤੇ ਰੱਖਤਾ, ਇਹ ਸਾਡੇ ਲਈ ਬੜੇ ਅਫਸੋਸ ਦੀ ਗੱਲ ਆ। ਔਰ ਦੁੱਖ ਇਸ ਗੱਲ ਦਾ ਕਿ Punjab ਦੀ ਸਰਕਾਰ ਮੂਕ ਦਰਸ਼ਕ ਬਣ ਕੇ ਇਹ ਸਾਰਾ ਕੁਝ ਅੱਖਾਂ ਦੇ ਸਾਹਮਣੇ ਆਪਣੇ Punjab ਦੇ ਲੋਕਾਂ ਦਾ ਘਾਣ ਕਰਾ ਰਹੀ ਆ। ਫਸਲਾਂ ਉੱਜੜ ਰਹੀਆਂ Punjab ਦੇ ਕਿਸਾਨਾਂ ਦੀਆਂ, ਲੋਕ ਮਰ ਰਹੇ ਨੇ Punjab ਦੇ, ਨੁਕਸਾਨ ਹੋ ਰਿਹਾ Punjab ਦਾ, ਤੇ ਆਪਣੇ ਵਿਧਾਨਕ ਤੇ ਸੰਵਿਧਾਨਕ ਫਰਜ਼ ਨਿਭਾਉਣ ਦੇ ਵਿੱਚ Punjab ਦੀ ਸਰਕਾਰ ਜਿਹੜੀ ਆ ਬਿਲਕੁਲ ਚੁੱਪ ਬੈਠੀ ਆ। ਕੇਂਦਰ ਦੇ ਦਬਾਅ ਥੱਲੇ ਕਹਿ ਲਓ, ਕੇਂਦਰ ਦੀ ਝੇਪ ਮੰਨ ਕੇ ਕਹਿ ਲਓ, ਕੇਂਦਰ ਨਾਲ ਅੰਦਰ ਖਾਤੇ ਕੋਈ ਨਾ ਕੋਈ ਆਂਢ ਸਾਂਢ ਕਰਕੇ ਕੇਂਦਰ ਸਰਕਾਰ ਨਾਲ ਅੱਜ Punjab ਦੀ ਸਰਕਾਰ ਜਿਹੜੀ ਆ ਉਹ ਇੱਕ ਕਿਸਮ ਦਾ ਪੰਜਾਬੀਆਂ ਨਾਲ ਵਿਸ਼ਵਾਸਘਾਤ ਕਰ ਰਹੀ ਆ। ਔਰ ਮੈਂ ਸਮਝਦਾ ਕਿ ਇੱਕ ਵਾਅਦਾ ਮਾਫ ਗਵਾਹ ਬਣ ਕੇ Punjab ਦੇ ਮੁੱਖ ਮੰਤਰੀ ਨੇ ਜਿਹੜਾ ਰੋਲ ਨਿਭਾਇਆ, ਉਹਦੇ ਕਰਕੇ ਪੁਆੜਾ ਪਿਆ। ਮਾੜਾ ਵਿਚੋਲਾ ਜਿਹੜਾ ਹੈ ਉਹ ਕਦੇ ਰਿਸ਼ਤਾ ਸਿਰੇ ਨਹੀਂ ਚੜ੍ਹਨ ਦਿੰਦਾ। ਵਿਚੋਲੇ 'ਚ ਖੋਟ ਹੋਏਗੀ, ਰਿਸ਼ਤਾ ਕਦੇ ਸਿਰੇ ਨਹੀਂ ਚੜ੍ਹ ਸਕਦਾ। ਮਾੜੇ ਵਿਚੋਲੇ ਦੀ ਮਾੜੀ ਕਾਰਗੁਜ਼ਾਰੀ ਕਾਰਨ ਅੱਜ ਕਿਸਾਨਾਂ ਦਾ ਤੇ ਕੇਂਦਰ ਸਰਕਾਰ ਦਾ ਜਿਹੜਾ ਹੈ ਮਤਲਬ ਕਿਸੇ ਨਤੀਜੇ ਤੇ ਨਾ ਪਹੁੰਚਣਾ ਕਾਰਨ ਬਣਿਆ।
ਚੰਦੂਮਾਜਰਾ ਸਾਹਿਬ, ਭਗਵੰਤ ਮਾਨ ਸਾਹਿਬ ਕਹਿੰਦੇ ਵੀ ਕੇਂਦਰ ਸਰਕਾਰ ਸਾਨੂੰ ਰਾਸ਼ਟਰਪਤੀ ਸ਼ਾਸਨ ਲਾਉਣ ਦੀ ਧਮਕੀ ਦਿੰਦੀ ਹੈ Punjab ਦੇ ਵਿੱਚ, ਵੀ ਮੈਂ ਡਰਦਾ ਨਹੀਂ, ਚਾਹੇ ਇੱਕ ਵਾਰ ਨਹੀਂ 10 ਵਾਰ ਰਾਸ਼ਟਰਪਤੀ ਸ਼ਾਸਨ ਲਾਓ। ਉਹਦੇ ਬਾਰੇ ਕੀ ਕਹਿਣਾ?
ਮੁੱਖ ਮੰਤਰੀ ਸਾਹਿਬ ਗੱਲਾਂ ਦਾ ਕੜਾਹ ਖਲਾਈ ਜਾਂਦੇ ਨੇ, ਗੱਲਾਂ ਬਾਤਾਂ ਨਾਲ ਹੀ ਕੰਮ ਸਾਰੀ ਜਾਂਦੇ ਨੇ। ਇਹਨਾਂ ਨੂੰ ਪੁੱਛੇ ਵੀ ਇਹ ਕੇਂਦਰ ਨੇ ਕਿਹਾ ਵੀ ਰਾਜਪੁਰੇ ਆ ਕੇ ਨਾਕੇ ਲਾ ਲਓ। ਰਾਜਪੁਰੇ ਆ ਕੇ ਨਾਕੇ ਲਾਉਣੇ, ਜਿਹੜੇ ਕੋਈ ਠੇਕੇਦਾਰ ਨੇ, ਕੋਈ ਕਾਰੋਬਾਰੀ ਨੇ, ਕੋਈ ਕਿਸਾਨ ਟਰੈਕਟਰ ਚਲਾਉਂਦਾ, ਖੇਤਾਂ 'ਚ ਜਾਂਦਾ, ਮਤਲਬ ਰਾਜਪੁਰੇ ਦੇ ਕੋਲੇ ਰੋਕ ਲਾਤੀ। ਸਾਡੀ ਧਰਤੀ ਤੇ ਹੀ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਸਾਡੇ ਸੂਬੇ 'ਚ ਸਾਨੂੰ ਮਤਲਬ ਲੰਘਣ ਨਹੀਂ ਦਿੱਤਾ ਜਾ ਰਿਹਾ, ਤੇ ਰੋਕਾਂ ਕੌਣ ਲਾ ਰਿਹਾ? Punjab ਸਰਕਾਰ। ਮਤਲਬ ਤਾਂ ਸਿੱਧੇ ਤੌਰ ਤੇ ਮਤਲਬ ਮੁੱਖ ਮੰਤਰੀ ਸਾਹਿਬ ਸਪਸ਼ਟ ਕਰਨ ਕਿ ਉਹ ਸ਼ਿਕਾਰ ਨਾਲ ਨੇ ਕਿ ਸ਼ਿਕਾਰੀ ਨਾਲ ਨੇ, ਉਹ ਕੁੱਟਣ ਵਾਲੇ ਨਾਲ ਨੇ ਕਿ ਕੁੱਟ ਖਾਣ ਵਾਲੇ ਨਾਲ ਨੇ। ਜੇ ਮੁੱਖ ਮੰਤਰੀ ਸਾਹਿਬ ਨੇ ਸਹੀ ਰੋਲ ਨਿਭਾਇਆ ਹੁੰਦਾ, ਸ਼ਾਇਦ ਇੰਨਾ ਇਸ ਹਾਲਾਤ ਨਾ ਬਣਦੇ। ਔਰ ਮੈਂ ਇਹ ਵੀ ਕਹਾਂਗਾ, ਮੈਂ ਰਾਜਪੁਰੇ ਵੀ ਜਾ ਕੇ ਆਇਆ ਹਸਪਤਾਲ 'ਚ, ਅੱਜ ਹੋਰ ਰਜਿੰਦਰਾ ਹਸਪਤਾਲ 'ਚ ਵੀ ਖੜਿਆ, ਜ਼ਖਮੀਆਂ ਨੂੰ ਵੀ ਮਿਲਿਆ, ਡੱਲੇਵਾਲ ਸਾਹਿਬ ਨੂੰ ਵੀ ਮਿਲਿਆ। ਮਤਲਬ Punjab ਸਰਕਾਰ ਵੱਲੋਂ ਜਿਹੜੇ ਪ੍ਰੋਪਰ ਕੋਈ ਪ੍ਰਬੰਧ ਹੋਣੇ ਚਾਹੀਦੇ ਸੀ, ਐਂਬੂਲੈਂਸ ਦੇ ਪ੍ਰਬੰਧ, ਡਾਕਟਰਾਂ ਦੇ ਪ੍ਰਬੰਧ, ਪੈਰਾਮੈਡੀਕਲ ਸਟਾਫ ਦੇ ਪ੍ਰਬੰਧ, ਉਹ ਵੀ ਨਹੀਂ ਹੋਏ। ਮਤਲਬ ਜਿਸ ਤਰੀਕੇ ਨਾਲ ਉੱਥੇ ਹਾਲਾਤ ਨੇ, ਮਤਲਬ ਸਿੱਧੇ ਤੌਰ ਤੇ ਮੌਤ ਦੇ ਮੂੰਹ 'ਚ ਧੱਕਿਆ ਲੋਕਾਂ ਨੂੰ, ਤੇ ਕਿਸੇ ਤਰ੍ਹਾਂ ਦਾ ਕੋਈ ਮਤਲਬ ਜਿਵੇਂ ਕਹਿੰਦਾ ਜ਼ਿੰਮੇਵਾਰੀ ਵਾਲਾ ਰੋਲ Punjab ਦੀ ਸਰਕਾਰ ਨੇ ਨਿਭਾਇਆ ਨਹੀਂ, ਜਿਹਦੇ ਕਰਕੇ ਅੱਜ ਕੇਂਦਰ ਨੂੰ ਹੌਸਲਾ ਪਿਆ ਸਾਡੇ ਭਰਾਵਾਂ ਨੂੰ ਕੁੱਟਣ ਦਾ, ਡਰਾਉਣ ਦਾ, ਔਰ ਉਹਨਾਂ ਨੂੰ ਸਾਡੇ ਹੀ ਦੇਸ਼ ਦੇ ਵਿੱਚ ਆਪਣੀ ਰਾਜਧਾਨੀ ਦਿੱਲੀ ਵਿੱਚ ਜਾਣ ਤੋਂ ਰੋਕਣ ਦਾ। ਸੋ ਸਾਡੀਆਂ ਸਰਹੱਦਾਂ ਤੇ ਨਾਕੇ ਲਾਤੇ ਹੋਣ, Punjab ਦੀ ਧਰਤੀ ਤੇ ਬੈਰੀਕੇਡ ਲਾਤੇ ਹੋਣ, Punjab ਦੀ ਧਰਤੀ ਤੇ ਆ ਕੇ ਧੂੰਆਂ ਧਾਰ ਕਰਕੇ ਲੋਕਾਂ ਨੂੰ ਕੁੱਟਿਆ ਹੀ ਨਹੀਂ ਬਲਕਿ ਨਾਲ ਟਰੈਕਟਰ ਤੇ ਕਾਰਾਂ ਵੀ ਭੰਨੀਆਂ। 6 ਨੌਜਵਾਨ, ਮੈਨੂੰ ਹੁਣੀ ਖਨੌਰੀ ਤੋਂ 23 ਪਰ ਤੋਂ ਟੈਲੀਫੋਨ ਆਇਆ ਸੀ, ਪਾਤੜਾਂ ਲਵੇ ਪਿੰਡ ਆ ਸਾਡਾ, ਨਵਾਂ ਗਾਉਂ ਆ ਖਨੌਰੀ ਦੇ ਲਵੇ, ਉੱਥੋਂ ਟੈਲੀਫੋਨ ਆਇਆ ਸੀ ਗੁਰਮੇਲ ਸਿੰਘ ਸਾਬਕਾ ਸਰਪੰਚ ਦਾ। ਮਤਲਬ 6-7 Punjab ਦੇ ਨੌਜਵਾਨਾਂ ਨੂੰ ਹਰਿਆਣਾ ਪੁਲਿਸ ਚੁੱਕ ਕੇ ਲੈ ਗਈ ਤੇ ਅੱਜ ਪਤਾ ਹੀ ਨਹੀਂ ਲੱਗ ਰਿਹਾ। ਮਤਲਬ Punjab ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਕਿਡਨੈਪਿੰਗ ਦੇ ਕੇਸ ਹਰਿਆਣਾ ਪੁਲਿਸ ਤੇ ਦਰਜ ਕਰਾਏ ਜਾਣ, ਔਰ ਜਿਹੜੇ ਵੀ ਸ਼ਹੀਦ ਹੋਏ ਨੇ ਉਹਨਾਂ ਤੇ 302 ਦੇ ਕੇਸ ਹਰਿਆਣਾ ਦੇ ਪੁਲਿਸ ਅਧਿਕਾਰੀਆਂ ਤੇ ਕੀਤੇ ਜਾਣ, ਹਰਿਆਣਾ ਦੇ ਗ੍ਰਹਿ ਮੰਤਰੀ ਔਰ ਹਰਿਆਣਾ ਸਰਕਾਰ ਤੇ ਨੋਟਿਸ ਲਿਆ ਜਾਵੇ ਕਾਨੂੰਨੀ ਤੌਰ ਤੇ। ਇਹ ਗੱਲਾਂ ਬਾਤਾਂ ਨਾ ਕਹਿ ਕੇ, ਬਿਆਨਬਾਜ਼ੀ ਕਰਕੇ, ਸਿਰਫ ਸ਼ੋਸ਼ੇਬਾਜ਼ੀ ਤੇ ਡਰਾਮੇਬਾਜ਼ੀ ਕਰਕੇ ਕੰਮ ਨਹੀਂ ਸਰਨਾ। ਔਰ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਮੁੱਖ ਮੰਤਰੀ ਸਾਹਿਬ ਨੂੰ ਜੇ ਆਪ ਨਹੀਂ ਸੰਭਾਲ ਸਕਦੇ Punjab ਨੂੰ, ਤਾਂ ਘੱਟੋ ਘੱਟ Punjab ਦੀ ਸਰਬ ਪਾਰਟੀ ਮੀਟਿੰਗ ਸੱਦ ਕੇ Punjab ਨੂੰ ਇਕੱਠਾ ਕਰਕੇ ਇਹ ਮਸਲੇ ਨੂੰ ਅੱਜ ਸਵਾਲ Punjab ਦਾ, ਅੱਜ Punjab ਦੀ ਅਣਖ ਦਾ, ਅੱਜ Punjab ਦੀ ਬਰਬਾਦੀ ਤੇ ਤਬਾਹੀ ਨੂੰ ਬਚਾਉਣ ਦਾ, Punjab ਦੇ ਲੋਕਾਂ ਨੇ ਇਹਨਾਂ ਨੂੰ ਜ਼ਿੰਮੇਵਾਰੀ ਸੰਭਾਲੀ ਸੀ, ਇਹ ਜ਼ਿੰਮੇਵਾਰੀ ਨਿਭਾਉਣ 'ਚ ਅਸਫਲ ਰਹੇ ਨੇ, ਤੇ ਇਹਨਾਂ ਨੂੰ ਇਹ ਗੱਲ ਮੰਨ ਕੇ ਸਮੁੱਚੀਆਂ ਰਾਜਸੀ ਪਾਰਟੀਆਂ ਨਾਲ ਇਕੱਠੇ ਹੋ ਕੇ Punjab ਦਾ ਪੱਖ ਜਿਹੜਾ ਕੇਂਦਰ ਦੇ ਸਾਹਮਣੇ ਅੱਜ ਰੱਖਣ ਦੀ ਲੋੜ ਆ।
ਮਤਲਬ ਇਹ ਨਾ ਸਮਝਣ ਵੀ ਕਿਸਾਨ ਲਾਵਾਰਸ ਨਾ, ਇਹ ਨਾ ਸਮਝਣ Punjab ਜਿਹੜਾ ਹੈ ਭੈ ਭੀਤ ਕਰਾ ਲਾਂਗੇ, ਪੁਲਿਸ ਦੀਆਂ ਧਾੜਾਂ ਭੇਜ ਕੇ, ਗੈਸ ਦੇ ਹੰਝੂ ਗੋਲੇ ਛੱਡ ਕੇ, ਰਬੜ ਦੀਆਂ ਗੋਲੀਆਂ ਚਲਾ ਕੇ Punjabi ਨੂੰ ਡਰਾ ਲਾਂਗੇ। ਇਹ ਕਿਸੇ ਕੀਮਤ ਤੇ ਨਹੀਂ ਹੋਣਾ ਔਰ Punjab ਨੂੰ ਨਾ ਭੜਕਾਉਣ, Punjab ਦੇ ਜ਼ਖਮਾਂ ਤੇ ਨਾ ਲੂਣ ਛਿੜਕਣ, ਸ਼ਾਂਤ ਵਾਤਾਵਰਨ ਕਰਨ ਲਈ ਔਰ ਸਦਭਾਵਨਾ ਵਾਲਾ ਵਾਤਾਵਰਨ ਕਰਨ ਲਈ ਮੈਂ ਸਮਝਦਾ ਜਿਹੜੀਆਂ ਜਾਇਜ਼ ਮੰਗਾਂ ਨੇ ਕਿਸਾਨਾਂ ਦੀਆਂ, ਉਹਨਾਂ ਤੇ ਚਰਚਾ ਕਰਕੇ, ਉਹਨਾਂ ਦੇ ਹੱਲ ਕੱਢ ਕੇ, ਕੋਈ ਨਾ ਕੋਈ ਉਸਾਰੂ ਸੋਚ ਸਾਹਮਣੇ ਰੱਖ ਕੇ ਇਹ ਮਸਲੇ ਦਾ ਹੱਲ ਕੱਢਣ ਦੀ ਅਜੇ ਲੋੜ ਆ।
ਚੰਦੂਮਾਜਰਾ ਸਾਹਿਬ, ਕੈਪਟਨ ਦੀ ਚੁੱਪ ਨੂੰ ਕਿੱਦਾਂ ਦੇਖ ਰਹੇ ਹੋ?
ਬਸ ਯਾਰ, ਓਹੋ ਯਾਰ।
ਕੈਪਟਨ।
ਕੈਪਟਨ ਦੀ ਚੁੱਪ ਨੂੰ ਕਿੱਦਾਂ ਦੇਖ ਰਹੇ ਹੋ ਵੀ ਕੈਪਟਨ ਕਿਉਂ ਨਹੀਂ ਕੋਈ ਬਿਆਨ ਦਾਗ ਰਹੇ, ਕੈਪਟਨ ਅਮਰਿੰਦਰ ਸਿੰਘ?